ਤਾਜ਼ਾ ਅਪਡੇਟ Anmol Gagan Mann ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। Anmol Gagan Mann ਦਾ ਬੀਤੇ ਦਿਨੀ ਦਿੱਤਾ ਹੋਇਆ ਅਸਤੀਫਾ ਹੁਣ ਨਾ ਮਨਜ਼ੂਰ ਹੋ ਚੁੱਕਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਿਸੇ ਕਾਰਨਾਂ ਕਰਕੇ, ਕੋਈ ਨਾਰਾਜ਼ਗੀ ਕਰਕੇ ਬੀਤੇ ਦਿਨੀ Anmol Gagan Mann ਨੇ ਆਪਣੇ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ ਤੇ ਇੱਕ ਪੋਸਟ ਸਾਂਝੀ ਕਰਕੇ ਉਸ ਦੀ ਜਿਹੜੀ ਸ਼ੁਰੂਆਤ ਸੀ ਉਹੀ ਭਾਰੀ ਦਿਲ ਤੋਂ ਹੁੰਦੀ ਸੀ, ਯਾਨੀ ਕਿ ਪੋਸਟ ਦੇ ਵਿੱਚ ਲੰਬਾ ਇੱਕ ਵੇਰਵਾ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਸਾਫ਼ ਝਲਕ ਰਿਹਾ ਸੀਗਾ ਕਿ Anmol Gagan Mann ਨੂੰ ਕਿਸੇ ਕਾਰਨਾਂ ਕਰਕੇ ਨਾਰਾਜ਼ਗੀ ਸੀ, ਜਿਸ ਤੇ ਚੱਲਦਿਆਂ ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਸੀਗਾ। ਤੇ ਠੀਕ ਇਸ ਗੱਲ ਨੂੰ ਮਹਿਜ਼ 24 ਘੰਟੇ ਵੀ ਨਹੀਂ ਹੋਏ ਸਨ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਖੁਦ Anmol Gagan Mann ਦੇ ਘਰ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਬੈਠਕ ਕਰਦੇ ਨੇ ਤੇ ਇਸ ਬੈਠਕ ਦਾ ਨਤੀਜਾ ਜਿਹੜਾ ਉਹ ਰੰਗ ਲਿਆਉਂਦਾ ਹੈ। Anmol Gagan Mann ਦੀ ਵਾਪਸੀ ਹੁੰਦੀ ਹੈ ਤੇ Anmol Gagan Mann ਹੁਣ ਬਤੌਰ ਐਮਐਲਏ ਹੀ ਰਹਿਣਗੇ, ਯਾਨੀ ਕਿ Anmol Gagan Mann ਦਾ ਜਿਹੜਾ ਅਸਤੀਫਾ ਸੀਗਾ ਉਸ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ। ਬੀਤੇ ਦਿਨ ਤੋਂ ਕਾਫੀ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਸਨ ਕਿ ਆਖਰਕਾਰ ਕੀ ਵਜ੍ਹਾ ਹੋ ਸਕਦੀ ਹੈ, ਕੀ ਕਾਰਨ ਹੋਇਆ ਸਕਦਾ ਹੈ ਕਿ ਪਹਿਲਾਂ ਐਮਐਲਏ ਬਣਦੇ ਨੇ, ਐਮਐਲਏ ਤੋਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਜਾਂਦਾ ਤੇ ਕੈਬਨਿਟ ਮਿਨਿਸਟਰ ਤੋਂ ਬਾਅਦ ਉਹਨਾਂ ਕੋ ਕੈਬਨਿਟ ਦਾ ਅਹੁਦਾ ਖੋਹ ਲਿਆ ਜਾਂਦਾ ਤੇ ਵਾਪਸੀ ਐਮਐਲਏ ਤੇ ਉਹ ਫੇਰ ਕਾਬਜ਼ ਹੋ ਜਾਂਦੇ ਨੇ। ਤੇ ਹੁਣ ਲੰਬੇ ਸਮੇਂ ਤੋਂ ਚੁੱਪਚਾਪ ਰਹਿਣ ਤੋਂ ਬਾਅਦ ਬੀਤੇ ਦਿਨ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ ਤੇ ਹੁਣ ਫਿਰ ਅਮਨ ਅਰੋੜਾ ਨੇ ਉਹਨਾਂ ਨੂੰ ਮਨਾ ਲਿਆ। ਖੁਦ ਅਮਨ ਅਰੋੜਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ X ਉੱਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਹ ਲਿਖਦੇ ਨੇ, ਅੱਜ Anmol Gagan Mann ਦੇ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਮੁਲਾਕਾਤ ਹੋਈ ਹੈ। ਵਿਧਾਇਕਾ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਨਾ ਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ ਗਿਆ, ਜਿਸ ਨੂੰ ਉਹਨਾਂ ਨੇ ਸਵੀਕਾਰ ਕਰ ਲਿਆ। ਮਿਲ ਕੇ ਪਾਰਟੀ ਅਤੇ ਹਲਕੇ ਦੀ ਚੜ੍ਹਦੀ ਕਲਾ ਦੇ ਲਈ ਜ਼ਿੰਮੇਵਾਰੀ ਦੇ ਲਈ ਕੰਮ ਕਰਦੇ ਰਵਾਂਗੇ। ਸੋ ਇਹ ਅਲਫਾਜ਼ ਜਿਹੜੇ ਵਰਤੇ ਗਏ ਨੇ ਖੁਦ ਅਮਨ ਅਰੋੜਾ ਨੇ ਆਪਣੀ ਪੋਸਟ ਉੱਤੇ ਸਾਂਝੇ ਕੀਤੇ ਨੇ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅੱਜ ਬੜੇ ਹੀ ਸੁਖਾਵੇਂ ਪਰਿਵਾਰਕ ਮਾਹੌਲ ਦੇ ਤਰੀਕੇ ਦੇ ਨਾਲ ਜਿਹੜੀ ਅੱਜ Anmol Gagan Mann ਦੇ ਨਾਲ ਬੈਠਕ ਹੋਈ ਹੈ ਤੇ ਵਿਧਾਇਕਾਂ ਨੇ ਆਪਣਾ ਅਸਤੀਫਾ ਜਿਹੜਾ ਵਾਪਸ ਲੈਣ ਦੀ ਗੱਲ ਕਰ ਦਿੱਤੀ ਹੈ ਤੇ ਪਾਰਟੀ ਨੇ ਵੀ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰਨ ਤੋਂ ਇਨਕਾਰ ਕਰ ਦਿੱਤਾ। ਸੋ ਯਾਨੀ ਕਿ ਹੁਣ Anmol Gagan Mann party ਚੋਂ ਬਾਹਰ ਨਹੀਂ ਹੋਣਗੇ, Anmol Gagan Mann party 'ਚ ਹੀ ਬਣੇ ਰਹਿਣਗੇ। ਸੋ ਇਸ ਦੇ ਉੱਤੇ ਜਦ ਕੱਲ ਅਸਤੀਫਾ ਦਿੱਤਾ ਗਿਆ ਸੀ Anmol Gagan Mann ਦੇ ਵੱਲੋਂ ਤਾਂ ਫਿਰ ਕਾਫੀ ਤੰਜ ਕੱਸਣੇ ਵਿਰੋਧੀਆਂ ਨੇ ਸ਼ੁਰੂ ਕਰ ਦਿੱਤੇ ਸੀ। ਸਭ ਤੋਂ ਪਹਿਲਾਂ ਜਿਹੜੀ ਪੋਸਟ ਇਸ ਦੇ ਉੱਤੇ ਤੰਜ ਕੱਸਿਆ ਸੀਗਾ ਪੋਸਟ ਪਾ ਕੇ, ਉਹ ਪ੍ਰਤਾਪ ਸਿੰਘ ਬਾਜਵਾ ਨੇ ਕੱਸਿਆ ਸੀਗਾ। ਯਾਨੀ ਕਿ ਹੁਣ ਫੇਰ ਵਾਪਸੀ ਜਿਹੜੀ ਹੋ ਚੁੱਕੀ ਹੈ ਤੇ ਹੁਣ ਉਹਨਾਂ ਵਿਰੋਧੀਆਂ ਦੇ ਕਿਤੇ ਨਾ ਕਿਤੇ ਮੂੰਹ ਜਿਹੜੇ ਆ ਉਹ ਬੰਦ ਹੋ ਚੁੱਕੇ ਨੇ। ਸੋ ਜਿਹੜੀ ਕੱਲ ਪੋਸਟ ਦਿੱਤੀ ਸੀ, ਸਾਂਝੀ ਕੀਤੀ ਸੀ Anmol Gagan Mann ਨੇ ਆਪਣੇ ਅਸਤੀਫੇ ਦੇ ਦੌਰਾਨ, ਉਸ ਦੇ ਵਿੱਚ Anmol Gagan Mann ਨੇ ਲਿਖਿਆ ਸੀਗਾ, ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਕੀਤਾ ਹੈ।
ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਨੇ। ਮੈਂ ਉਮੀਦ ਕਰਦੀ ਹਾਂ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਸੋ ਇਹ ਜਿਹੜੇ ਅਲਫਾਜ਼ ਸੀਗੇ, ਕਿਤੇ ਨਾ ਕਿਤੇ ਆਪਣੇ ਆਪ 'ਚ ਇੱਕ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਸਨ ਕਿ ਆਖਰਕਾਰ ਕੀ ਵਜ੍ਹਾ ਹੋ ਸਕਦੀ ਹੈ। ਪਰ ਠੀਕ ਕੁਝ ਘੰਟੇ ਹੀ ਬੀਤਦੇ ਨੇ ਤੇ ਉਸ ਤੋਂ ਬਾਅਦ ਅਨਮੋਲ ਗਗਨ ਮਾਨ ਦੁਬਾਰਾ ਐਂਟਰੀ ਕਰ ਲੈਂਦੇ ਨੇ ਪਾਰਟੀ ਦੇ ਵਿੱਚ ਤੇ ਅਨਮੋਲ ਗਗਨ ਮਾਨ ਵਾਪਸੀ ਕਰਦੇ ਹੋਏ ਦਿਖਾਈ ਦਿੰਦੇ ਨੇ, ਜਿਸ ਦੇ ਵਿੱਚ ਅਮਨ ਅਰੋੜਾ ਉਹਨਾਂ ਦੇ ਨਾਲ ਬੈਠੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੀ ਰਿਹਾਇਸ਼ ਤੇ ਦੱਸਿਆ ਜਾ ਰਿਹਾ ਕਿ ਬੈਠਕ ਹੋਈ ਹੈ ਤੇ ਬੈਠਕ ਦਾ ਨਤੀਜਾ ਜਿਹੜਾ ਉਹ ਰੰਗ ਲਿਆਂਦਾ ਦਿਖਾਈ ਦਿੱਤਾ, ਯਾਨੀ ਕਿ ਅਨਮੋਲ ਗਗਨ ਮਾਨ ਹੁਣ ਬਤੌਰ ਐਮਐਲਏ ਹੀ ਆਪਣੇ ਅਹੁਦੇ ਤੇ ਕਾਬਜ਼ ਰਹਿਣਗੇ ਤੇ ਆਪਣੇ ਅਹੁਦੇ ਤੇ ਰਹਿੰਦਿਆਂ ਹੋਇਆਂ ਇਲਾਕਾ ਵਾਸੀਆਂ ਦੀ ਮਦਦ ਕਰਦੇ ਦਿਖਾਈ ਦੇਣਗੇ। ਸੋ ਤੁਹਾਨੂੰ ਦੱਸ ਦਈਏ ਕਿ ਅਨਮੋਲ ਗਗਨ ਮਾਨ ਖਰੜ ਤੋਂ ਐਮਐਲਏ ਸਨ, ਵਿਧਾਇਕਾ ਸਨ ਤੇ ਉੱਥੋਂ ਹੀ ਆਪਣੀ ਸੇਵਾ ਜਿਹੜੀ ਹੈ ਲੋਕਾਂ ਪ੍ਰਤੀ ਉਹ ਨਿਰੰਤਰ ਜਾਰੀ ਰੱਖ ਰਹੇ ਸਨ। ਪਰ ਕਿਸੇ ਕਾਰਨਾਂ ਕਰਕੇ ਹੋ ਸਕਦਾ ਹੈ ਕਿ ਕਦੀ-ਕਦੀ ਪਰਿਵਾਰ ਦੇ ਵਿੱਚ ਵੀ ਮਨ ਮਿਟਾਵ ਹੋ ਜਾਂਦੇ ਨੇ, ਤਾਂ ਸੁਭਾਵਿਕ ਹੈ ਸਿਆਸੀ ਪਾਰਟੀਆਂ ਦੇ ਵਿੱਚ ਵੀ ਅਜਿਹੀ ਹਲਚਲ ਹੋਣਾ ਤਾਂ ਇੱਕ ਵਾਜਬ ਜਿਹੜੀ ਲੱਗਦੀ ਹੈ। ਪਰ ਇੱਕਦਮ ਕਿਸੇ ਕਾਰਨ ਦੱਸੇ ਬਿਨਾਂ ਹੀ ਜਾਂ ਫਿਰ ਕਹਿ ਲਈਏ ਇੱਕਦਮ ਹੀ ਜਿਹੜਾ ਅਸਤੀਫਾ ਦੇ ਜਾਣਾ, ਉਸਨੇ ਕਾਫੀ ਜਿਹੜੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਸਨ। ਪਰ ਹੁਣ ਬਹਿਰਹਾਲ ਦੇਰ ਆਏ ਦਰੁਸਤ ਆਏ। ਪੰਜਾਬੀ ਦੀ ਇੱਕ ਕਹਾਵਤ ਹੈ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਦਾ, ਉਹ ਅਖੌਤ ਠੀਕ ਇੱਥੇ ਢੁਕਦੀ ਹੋਈ ਦਿਖਾਈ ਦੇ ਰਹੀ ਹੈ। ਸੋ ਜਾਂਦੇ ਜਾਂਦੇ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਅਮਨ ਅਰੋੜਾ ਨੇ ਅਨਮੋਲ ਗਗਨ ਮਾਨ ਨੂੰ ਜਿਹੜਾ ਮਨਾ ਲਿਆ, ਉਹਨਾਂ ਦੀ ਵਾਪਸੀ ਜਿਹੜੀ ਹੋ ਚੁੱਕੀ ਹੈ। ਫਿਰ ਇੱਕ ਵਾਰੀ ਦੱਸ ਦਈਏ ਕਿ ਅਹੁਦਾ ਜਿਹੜਾ ਉਹਨਾਂ ਦਾ ਉਸੇ ਤਰ੍ਹਾਂ ਐਮਐਲਏ ਦਾ ਬਰਕਰਾਰ ਹੈ, ਕਿਉਂਕਿ ਜਿਹੜਾ ਅਸਤੀਫਾ ਅਨਮੋਲ ਗਗਨ ਮਾਨ ਵੱਲੋਂ ਦਿੱਤਾ ਗਿਆ ਸੀਗਾ ਉਹ ਪਾਰਟੀ ਨੇ ਸਵੀਕਾਰ ਨਹੀਂ ਕੀਤਾ ਤੇ ਖੁਦ ਇਸ ਦੀ ਜਾਣਕਾਰੀ, ਅਨਮੋਲ ਗਗਨ ਮਾਨ ਬਾਰੇ ਜਿਹੜੀ ਜਾਣਕਾਰੀ ਹੈ, ਉਹ ਅਮਨ ਅਰੋੜਾ ਨੇ ਸਾਂਝੀ ਕੀਤੀ ਹੈ। ਤੇ ਉਹ ਕੀ ਲਿਖਦੇ ਨੇ? ਅੱਜ ਅਨਮੋਲ ਗਗਨ ਮਾਨ ਦੇ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਮੁਲਾਕਾਤ ਹੋਈ ਹੈ। ਵਿਧਾਇਕਾ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ ਗਿਆ, ਯਾਨੀ ਕਿ ਨਾ ਮਨਜ਼ੂਰ ਕਰਨ ਦਾ ਫੈਸਲਾ ਜਿਹੜਾ ਸੁਣਾਇਆ ਗਿਆ। ਸੋ ਇਹਦੇ ਵਿੱਚ ਸਾਫ਼ ਉਹਨਾਂ ਨੇ ਲਿਖਿਆ ਹੈ ਕਿ ਪਾਰਟੀ ਨੂੰ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਉਸ ਦਾ ਜਿਹੜਾ ਅਸਤੀਫਾ ਜਿਹੜਾ ਉਹ ਹੁਣ ਨਾਮਨਜ਼ੂਰ ਹੋ ਚੁੱਕਿਆ ਹੈ ਤੇ ਇਹ ਫੈਸਲਾ ਜਿਹੜਾ ਪਾਰਟੀ ਨੇ ਇਕੱਠਿਆਂ ਕੀਤਾ। ਸੋ ਅਮਨ ਅਰੋੜਾ ਦਾ ਕਿਤੇ ਨਾ ਕਿਤੇ ਕਹਿ ਲਈਏ ਬੜਾ ਵੱਡਾ ਯੋਗਦਾਨ ਰਿਹਾ ਹੋਵੇਗਾ ਇਸ ਦੇ ਵਿੱਚ, ਕਿਉਂਕਿ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੇ ਉਹ ਜਿਹੜੇ ਮੁਖੀ ਵਜੋਂ ਇੱਕ ਕੰਮ ਕਰ ਰਹੇ ਨੇ, ਇਸ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਤੇ ਉਸ ਦੇ ਵਿੱਚ ਜਾ ਕੇ ਵਿਧਾਇਕਾਂ ਨੂੰ ਮਨਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸੋ ਉਹ ਲਿਖਦੇ ਨੇ, ਅੱਜ ਅਨਮੋਲ ਗਗਨ ਮਾਨ ਦੇ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਵਿਧਾਇਕਾਂ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਨਾ ਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ ਗਿਆ, ਜਿਸ ਨੂੰ ਉਹਨਾਂ ਨੇ ਸਵੀਕਾਰ ਵੀ ਕਰ ਲਿਆ। ਮਿਲ ਕੇ ਪਾਰਟੀ ਅਤੇ ਹਲਕੇ ਦੀ ਚੜ੍ਹਦੀ ਕਲਾ ਦੇ ਲਈ ਕੰਮਕਾਰ ਜਾਰੀ ਰੱਖਾਂਗੇ। ਸੋ ਇਹ ਅਲਫਾਜ਼ ਜਿਹੜੇ ਖੁਦ ਅਮਨ ਅਰੋੜਾ ਨੇ ਵਰਤੇ ਨੇ।